ਦੀਪਕ ਜੀ, ਮਾਨ ਕੈਬਨਿਟ ਦੇ ਵਿੱਚ 7 ਨਵੇਂ ਮੰਤਰੀ ਬਣਨੇ ਨੇ, 3 ਤਾਂ ਚਲੋ ਪਤਾ ਸੀ ਜਿਹੜੇ ਦਿੱਲੀ ਦੇ ਰਾਹ ਤੇ ਪੈ ਗਏ ਨੇ, ਬਾਕੀ ਦੇ 4 ਕਿਹੜੇ ਨੇ?
ਇਹ ਜਿਹੜੇ ਹਾਰੇ ਨੇ ਉਹਨਾਂ ਨੂੰ ਫਿਕਰ ਪਿਆ ਜੀ ਕਿ ਸਾਡੀ ਚਾਰਾਂ ਦੀ ਕਿਸੇ ਦੀ ਛੁੱਟੀ ਨਾ ਹੋਵੇ।
ਹਾਂ ਜੀ,
ਵੈਸੇ ਤਿੰਨ ਜਿਹੜੇ ਤੁਸੀਂ ਬਣਾ ਰਹੇ ਹੋ ਉਹਨਾਂ ਚੋਂ ਤਿੰਨ ਨਹੀਂ, ਉਹਨਾਂ ਚੋਂ ਇੱਕੋ ਬਣਨਾ ਵੀ।
ਇੱਕੋ ਹੀ, ਹਾਂ ਰਾਈਟ, ਕਿ ਇਕੱਲੇ ਮੀਤ ਹੇਅਰ ਵਾਲੀ ਸੀਟ ਜਿਹੜੀ, ਹਾਂ ਯੈਸ।
ਅਸਲ 'ਚ ਦੋ ਸੀਟਾਂ ਖਾਲੀ ਨੇ,
ਹੂੰ
ਸੋ ਇਸ ਲਈ ਤਿੰਨ ਉਹ ਨੇ, ਚਾਰ ਉਹ ਹੋ ਸਕਦੇ ਜਿਨ੍ਹਾਂ ਦੀ ਛੁੱਟੀ ਹੋਣ ਦਾ ਅਸਰ। ਅਸਲ 'ਚ ਹੈ ਕੀ ਆ ਕਿ ਬਿਲਕੁਲ ਤੁਸੀਂ ਦਰੁਸਤ ਫਰਮਾਇਆ ਕਿ ਇੱਕ ਮੰਤਰੀ ਸਾਹਿਬ ਹੁਣ ਐਮਪੀ ਬਣ ਗਏ, ਸੋ ਜੇ ਉਹ ਵਿਧਾਇਕੀ ਤੋਂ ਅਸਤੀਫਾ ਦਿੰਦੇ ਤਾਂ ਮੰਤਰੀ ਅਹੁਦੇ ਤੋਂ ਵੀ ਅਸਤੀਫਾ।
ਜੀ
ਸੋ ਇਸ ਲਈ ਮਤਲਬ ਇਹਦਾ ਮਤਲਬ ਕੈਬਨਿਟ 'ਚ ਹਿਲਜੁਲ ਤਾਂ ਹੋਣੀ ਓ ਹੋਣੀ ਹੈ।
ਜੀ
ਪਰ ਇਸ ਹਿਲਜੁਲ ਦੇ ਨਾਲ ਇਹ ਵੀ ਚਰਚਾ ਹੈ ਕਿ ਦੋ ਅਹੁਦੇ ਖਾਲੀ ਪਏ ਨੇ ਕੈਬਨਿਟ ਦੇ ਵਿੱਚ, ਕਿਉਂ ਨਾ ਉਹਨਾਂ ਨੂੰ ਵੀ ਨਾਲ ਹੀ ਭਰ ਲਿਆ ਜਾਵੇ।
ਹੂੰ ਜੀ।
ਪਰ ਇਹ ਸਭ ਦੇ ਨਾਲ ਇਹ ਵੀ ਚਰਚਾ ਕਿ ਜਿਹੜਾ ਰਿਪੋਰਟ ਕਾਰਡ ਹੈ ਐਮਐਲਏ ਦਾ, ਆਪਾਂ ਤਾਂ ਕਿਹਾ ਸੀਗਾ ਮੰਤਰੀਆਂ ਨੂੰ, ਐਮਐਲਏ ਨੂੰ, ਸਾਰਿਆਂ ਨੂੰ ਕਿ ਤੁਹਾਡੇ ਹਲਕੇ ਚੋਂ ਲੀਡ ਮਿਲਣੀ ਚਾਹੀਦੀ ਆ, ਸੋ ਜੇ ਲੀਡ ਨਾ ਮਿਲੀ ਤਾਂ ਅਗਲੀ ਵਾਰ ਟਿਕਟ ਨਹੀਂ ਮਿਲਣੀ।
ਹੂੰ
ਸੋ ਕਹਿੰਦੇ ਕਿ ਇਸ ਲਈ ਝਟਕਾ ਦੇਣ ਦੇ ਲਈ ਕਿਉਂ ਨਾ ਉਹਨਾਂ ਮੰਤਰੀਆਂ ਚੋਂ ਹਿਸਾਬ ਕਿਤਾਬ ਲੈ ਲਈਏ ਜਿਨ੍ਹਾਂ ਚੋਂ ਹਾਰੇ ਨੇ।
ਹੂੰ ਜੀ।
ਅੱਜ ਦੀ ਤਰੀਕ 'ਚ ਭਗਵੰਤ ਮਾਨ ਹੋਰਾਂ ਦੀ ਕੈਬਨਿਟ ਦੇ ਵਿੱਚ 15 ਮੰਤਰੀ ਨੇ।
ਹੂੰ ਹੂੰ
15 ਮੰਤਰੀਆਂ ਚੋਂ ਆਪਾਂ ਗੱਲ ਕੀਤੀ ਸੀਗੀ ਕਿ 8 ਮੰਤਰੀਆਂ ਦੇ ਹਲਕਿਆਂ 'ਚ ਆਮ ਆਦਮੀ ਪਾਰਟੀ ਪਛੜੀ ਆ, 8 ਚੋਂ 2 ਖੁਦ ਵੀ ਉਮੀਦਵਾਰ ਸੀਗੇ ਮੰਤਰੀ।
ਜੀ। ਹੂੰ
ਸੋ ਇਸ ਲਈ ਉਹ 8 ਮੰਤਰੀਆਂ ਦੇ ਹਵਾਲੇ ਨਾਲ ਜਦੋਂ ਸਵਾਲ ਆਉਂਦਾ ਤਾਂ ਫਿਰ ਇਹ ਚਰਚਾ ਤੁਰਦੀ ਹੈ ਕਿ 13-0 ਦਾ ਮਿਸ਼ਨ ਫੇਲ ਹੋ ਗਿਆ, ਹੈ ਨਾ। ਫਿਰ ਇਹ ਚਰਚਾ ਤੁਰਦੀ ਹੈ ਕਿ 92 ਹਲਕਿਆਂ ਦੇ ਵਿੱਚੋਂ 65 ਹਲਕਿਆਂ 'ਚ ਐਮਐਲਏ ਹਾਰ ਗਏ, ਹੈ ਨਾ, ਆਪਣੇ ਹਲਕਿਆਂ 'ਚੋਂ ਹਾਰ ਗਏ, ਜਾਂ ਫਿਰ ਇਹ ਤੁਰਦੀ ਹੈ ਕਿ 8 ਮੰਤਰੀ ਹਾਰੇ।
ਜੀ।
ਸੋ ਇਹ ਸਮੀਖਿਆ ਦੇ ਹਵਾਲੇ ਜਦੋਂ ਗੱਲ ਆਉਂਦੀ ਹੈ ਤਾਂ ਫਿਰ ਉਹ ਵੋਟ ਬੈਂਕ ਦੀ ਵੀ ਆਉਂਦੀ ਹੈ ਕਿ 42% ਤੋਂ 26% ਤੇ ਆਏ।
ਹੂੰ
ਸੋ ਜਿਹੜੇ 8 ਮੰਤਰੀ ਹਾਰੇ, ਹੁਣ ਉਹਨਾਂ ਨੂੰ ਇਹ ਫਿਕਰ ਹੈ ਕਿ ਜੇਕਰ ਕੈਬਨਿਟ 'ਚ ਹਿਲਜੁਲ ਹੁੰਦੀ ਆ ਤਾਂ ਉਹਦੇ ਵਿੱਚੋਂ ਸਾਡੇ ਚੋਂ 3-4 ਜਣਿਆਂ ਦੀ ਛੁੱਟੀ ਹੋ ਸਕਦੀ ਹੈ।
ਜੀ।
ਦੇਖੋ, ਗੁਰਮੀਤ ਖੁੱਡੀਆਂ ਹੋਰੀ ਲੰਬੀ ਤੋਂ ਬਾਦਲਾ ਹੋਰਾਂ ਨੂੰ ਹਰਾ ਕੇ ਆਏ ਨੇ, ਚੋਣ ਲੜੀ ਆ, ਬੇਸ਼ੱਕ ਚੋਣ ਹਾਰ ਗਏ ਨੇ, ਸੋ ਲੱਗਦਾ ਨਹੀਂ ਕਿ ਉਹਨਾਂ ਦੀ ਸੀਟ ਨੂੰ ਕੋਈ ਖਤਰਾ ਹੈ ਤਾਂ ਵੀ।
ਹੂੰ ਜੀ।
ਸੋ ਜਿੱਡੀ ਵੱਡੀ ਉਹ ਤਾਕਤ ਨੇ ਤੇ ਜਿਹੋ ਜਿਹਾ ਉਹਨਾਂ ਦਾ ਦਬਦਬਾ। ਲਾਲਜੀਤ ਭੁੱਲਰ ਹੋਰੀ ਪੱਟੀ ਤੋਂ ਹਾਰ ਗਏ ਨੇ, ਵਿਵਾਦਾਂ 'ਚ ਰਹੇ ਨੇ, ਚਰਚਾ 'ਚ ਰਹੇ ਨੇ, ਇਸ ਲਈ ਸਵਾਲੀਆ ਚਿੰਨ੍ਹ ਲੱਗਿਆ ਹੋਇਆ ਨਾਲ ਹੈ।
ਹੂੰ ਹੂੰ
ਇਸੇ ਤਰ੍ਹਾਂ ਅਨਮੋਲ ਗਗਨ ਮਾਨ ਖਰੜ ਤੋਂ ਆਏ ਤੇ ਪਰ ਇੱਥੋਂ ਵੀ ਆਮ ਆਦਮੀ ਪਾਰਟੀ ਪਛੜ ਗਈ ਸੀ ਹੈ। ਇਸੇ ਤਰ੍ਹਾਂ ਲਾਲਚੰਦ ਕਟਾਰੂ ਚੱਕ ਹੈ, ਵਿਵਾਦਾਂ 'ਚ ਵੀ ਰਹੇ, ਚਰਚਾ 'ਚ ਵੀ ਰਹੇ, ਹੈ ਨਾ, ਭੋਆ ਤੋਂ ਐਮਐਲਏ ਨੇ, ਹੁਣ ਵੀ ਆਮ ਆਦਮੀ ਪਾਰਟੀ ਉਹਨਾਂ ਦੇ ਹਲਕੇ 'ਚੋਂ ਪਛੜੀ ਹੈ, ਹੈ ਨਾ।
ਜੀ।
ਡਾਕਟਰ ਬਲਜੀਤ ਕੌਰ ਹੋਰੀ ਨੇ ਮਲੋਟ ਤੋਂ, ਉਹਨਾਂ ਦੇ ਹਲਕੇ 'ਚ ਵੀ ਪਛੜੀ ਹੈ। ਬ੍ਰਹਮ ਸ਼ੰਕਰ ਜਿੰਪਾ ਹੋਰੀ ਹੁਸ਼ਿਆਰਪੁਰ 'ਚ, ਉੱਥੇ ਵੀ। ਸੋ ਇਸ ਤਰ੍ਹਾਂ ਬਲਕਾਰ ਸਿੰਘ ਹੋਰੀ ਵੀ, ਹੈ ਨਾ, ਕਰਤਾਰਪੁਰ ਤੋਂ ਨੇ ਤੇ ਹਰਭਜਨ ਸਿੰਘ ਈਟੀਓ ਹੋਰੀ ਜੰਡਿਆਲਾ ਤੋਂ। ਸੋ ਇਹਨਾਂ ਨੂੰ ਫਿਕਰ ਹੈ ਕਿ ਸਾਡੇ ਚੋਂ ਛੁੱਟੀ ਹੋ ਸਕਦੀ ਹੈ, ਤੇ ਜੇ ਇਹਨਾਂ ਚੋਂ ਛੁੱਟੀ ਹੋਣੀ ਆ ਤਾਂ ਇਹਨਾਂ ਦੀ ਥਾਂ ਤੇ ਜੇ 3 ਜਾਂਦੇ ਨੇ, 2 ਜਾਂਦੇ ਨੇ, 1 ਜਾਂਦਾ ਤਾਂ ਉਹਦੀ ਥਾਂ ਤੇ ਨਵਾਂ ਵੀ ਬਣਨਾ, ਤੇ 2 ਪੋਸਟਾਂ ਖਾਲੀ ਨੇ, ਜੇ ਸਰਕਾਰ ਉਹ ਭਰਨ ਲਈ ਕੋਸ਼ਿਸ਼ ਕਰਦੀ ਤਾਂ ਉੱਥੇ ਵੀ ਕਿਸੇ ਨੇ ਬਣਨਾ।
ਹੂੰ ਹੂੰ ਜੀ।
ਹੂੰ ਹੂੰ
ਤੇ ਇੱਕ ਮੀਤ ਹੇਅਰ ਵਾਲੀ ਥਾਂ ਤੇ ਵੀ ਬਣਨਾ।
ਜੀ।
ਸੋ ਇਸ ਲਈ ਇਹਦਾ ਮਤਲਬ ਜਿਹੜੇ ਮੰਤਰੀ ਨਹੀਂ ਬਣੇ ਉਹਨਾਂ ਐਮਐਲਏ ਚੋਂ ਕਿਸੇ ਨਾ ਕਿਸੇ ਦਾ ਦਾਅ ਲੱਗਣਾ।
ਹੂੰ
ਇੱਕ ਪਾਸੇ ਜਿਨ੍ਹਾਂ ਦੀ ਛੁੱਟੀ ਹੋਣੀ ਹੈ ਉਹਨਾਂ ਨੂੰ ਦਿੱਲੀ ਕੰਨੀ ਰਾਬਤਾ ਕਰ ਰਹੇ ਨੇ ਕਿ ਕੇਜਰੀਵਾਲ ਜੀ ਅੰਦਰ ਨੇ, ਅਨੀਤਾ ਕੇਜਰੀਵਾਲ ਜੀ ਨੂੰ ਮਨਾ ਲਈਏ ਕਿ ਸਾਡੀ ਛੁੱਟੀ ਹੋਣ ਤੋਂ ਬਚਾ ਲੈਣ। ਕੋਈ ਸੰਜੇ ਸਿੰਘ ਨੂੰ ਫੋਨ ਮਿਲਾ ਰਿਹਾ, ਕੋਈ ਰਾਘਵ ਚੱਢਾ ਨਾਲ ਸੰਪਰਕ ਕਰ ਰਿਹਾ, ਕੋਈ ਸੰਦੀਪ ਪਾਠਕ ਨਾਲ ਕੁੰਡੀ ਲਾ ਕੇ ਬੈਠਕਾਂ ਕਰ ਰਿਹਾ।
ਹੂੰ ਹੂੰ
ਸੋ ਇਹ ਸਾਰੇ ਵਰਤਾਰੇ ਦੇ ਵਿਚਾਲੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਦਿੱਲੀ ਪਹੁੰਚਦੇ ਨੇ, ਤਿਹਾੜ ਜੇਲ੍ਹ ਜਾਂਦੇ ਨੇ, ਅਰਵਿੰਦ ਕੇਜਰੀਵਾਲ ਨਾਲ ਮੁਲਾਕਾਤ ਕਰਕੇ ਆਉਂਦੇ ਨੇ।
ਜੀ। ਹੂੰ ਹੂੰ
ਤੇ ਇਸ ਮੁਲਾਕਾਤ ਦੇ ਦੌਰਾਨ ਉਹਨਾਂ ਨਾਲ ਅਨੀਤਾ ਕੇਜਰੀਵਾਲ ਵੀ ਸੀ ਔਰ ਸੰਦੀਪ ਪਾਠਕ ਵੀ ਸੀ।
ਜੀ।
ਇੱਕ ਪਾਸੇ ਪੰਜਾਬ ਦੇ ਵਿੱਚ ਸਮੀਖਿਆਵਾਂ ਦਾ ਦੌਰ ਚੱਲ ਰਿਹਾ, ਦੂਸਰੇ ਪਾਸੇ ਮੁੱਖ ਮੰਤਰੀ ਸਾਹਿਬ ਬੈਠਕਾਂ ਕਰ ਰਹੇ ਨੇ, ਦੂਸਰੇ ਪਾਸੇ ਕੱਲ ਮੋਹਾਲੀ ਦੇ ਵਿੱਚ 15-16 ਐਮਐਲਏ ਨਾਲ ਕੁੰਡੀ ਲਾ ਕੇ ਬੰਦ ਕਮਰਾ ਸੰਦੀਪ ਪਾਠਕ ਇੱਕ ਮੀਟਿੰਗ ਕਰਦੇ ਨੇ ਔਰ ਦੇਰ ਰਾਤ ਤੱਕ ਉਹ ਬੈਠਕ ਚੱਲਦੀ ਹੈ।
ਹੂੰ ਹੂੰ
ਸੋ ਇਸ ਲਈ ਪੈਰਲਲ ਇੱਕ ਬੈਠਕ ਵੱਖਰੀ, ਉਹ ਵੀ 92 ਐਮਐਲਏ ਵਾਲਿਆਂ ਦੇ ਵਿੱਚੋਂ 15-16 ਨੂੰ ਬੁਲਾ ਕੇ ਸੰਦੀਪ ਪਾਠਕ ਜਿਹੜੇ ਪਾਰਟੀ ਦਾ ਕੰਮਕਾਜ ਦੇਖਦੇ ਨੇ, ਜਿਨ੍ਹਾਂ ਦੇ ਦਸਤਖਤਾਂ ਹੇਠ ਹੁਕਮ ਆਉਂਦੇ ਨੇ ਪੰਜਾਬ ਦੇ ਵਿੱਚ, ਸੋ ਇਸ ਨੂੰ ਵੱਖਰੇ ਨਜ਼ਰੀਏ ਤੋਂ ਦੇਖਿਆ ਜਾ ਰਿਹਾ।
ਜੀ। ਜੀ।
ਤੇ ਅੱਜ ਕੇਜਰੀਵਾਲ ਨੂੰ ਇਕੱਠੇ ਮਿਲਣ ਗਏ ਨੇ, ਉੱਥੋਂ ਕਹਿੰਦੇ ਜੀ ਕਈਆਂ ਦੀ ਛੁੱਟੀ ਦਾ ਫਰਮਾਨ ਆਇਆ ਹੋਊਗਾ, ਕਈਆਂ ਦੀ ਤਾਜਪੋਸ਼ੀ ਦਾ ਫਰਮਾਨ ਆਇਆ ਹੋਊਗਾ, ਪਰ ਮਤਲਬ ਫਿਰ ਵੀ ਇੱਧਰ ਪੰਜਾਬ ਦੇ ਵਿੱਚ ਹਰਚੰਦ ਸਿੰਘ ਬਰਸਟ ਹੋਰੀ ਹੁਣ ਇਹਨਾਂ ਦਾ ਦਫ਼ਤਰੀ ਕੰਮਕਾਜ ਕਾਫੀ ਦੇਖਦੇ ਆ, ਚੇਅਰਮੈਨ ਵੀ ਨੇ। ਸੋ ਉਹ ਕਹਿੰਦੇ ਕਿ ਨਹੀਂ ਜੀ ਕੋਈ ਹਿਲਜੁਲ ਨਹੀਂ ਹੋ ਰਹੀ ਕੈਬਨਿਟ ਦੇ ਵਿੱਚ ਕੁਝ ਨਹੀਂ। ਹੁਣ ਦੋ ਤਰ੍ਹਾਂ ਦੀ ਚਰਚਾ ਹੈ, ਇੱਕ ਧਿਰ ਦਬਾਅ ਬਣਾ ਰਹੀ ਹੈ ਹਾਈ ਕਮਾਂਡ ਦੇ ਉੱਤੇ ਸਣੇ ਭਗਵੰਤ ਮਾਨ, ਕਿ ਭਗਵੰਤ ਮਾਨ ਹੋਰਾਂ ਤੇ ਵੀ ਤੇ ਦਿੱਲੀ ਵਾਲਿਆਂ ਤੇ ਵੀ, ਕਿ ਜੀ ਇਹਨਾਂ ਨੂੰ ਇਨਾਮ ਦਿਓ ਜਿਨ੍ਹਾਂ ਦੇ ਹਲਕਿਆਂ ਚੋਂ ਹਾਰੇ ਆ, ਇਸ ਲਈ ਨਵਿਆਂ ਨੂੰ ਮੌਕਾ ਦਿਓ।
ਹੂੰ ਜੀ।
ਇੱਕ ਧਿਰ ਉਹ ਆ ਜਿਹੜੀ ਕਹਿੰਦੀ ਕਿ ਪਹਿਲਾਂ ਹੀ ਲੋਕਾਂ ਦੀ ਆਪਣੀ ਨਾਰਾਜ਼ਗੀ ਆ, ਆਪਣੇ ਵਰਕਰ ਵੀ ਆਪਣੇ ਤੋਂ ਨਾਰਾਜ਼ ਨੇ ਤੇ ਆਪਾਂ ਹੋਰ ਲੀਡਰਾਂ ਨੂੰ ਨਾਰਾਜ਼ਗੀ ਗਲ ਪਾ ਲਾਂਗੇ, ਇਸ ਲਈ ਨਾ ਭਰਿੰਡਾਂ ਦਾ ਖੱਖਰ ਛੇੜੋ।
ਹੂੰ ਜੀ।
ਸੋ ਇਸ ਲਈ ਕੁਝ ਕਹਿੰਦੇ ਕਿ ਚੁੱਪ ਕਰਕੇ ਮੀਤ ਵਾਲੀ ਬਦਲਨੀਆਂ ਬਦਲ ਲਓ, ਬਾਕੀ ਨੂੰ ਹਲਜੁਲ ਨਾ ਕਰੋ। ਸੋ ਹੁਣ ਦੇਖਣ ਵਾਲੀ ਗੱਲ ਹੋਊਗੀ ਕਿ ਆਉਂਦੇ ਕੁਝ ਦਿਨਾਂ ਦੇ ਵਿੱਚ ਕੀ ਹੁੰਦਾ ਹੈ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਖਿੱਚੋਤਾਣ ਸ਼ੁਰੂ ਹੋ ਗਈ ਹੈ ਕੈਬਨਿਟ ਨੂੰ ਲੈ ਕੇ। ਸੋ ਕੀ ਕੈਬਨਿਟ ਦੇ ਵਿੱਚ ਸਿਰਫ ਇੱਕ ਸੀਟ ਜਿਹੜੀ ਖਾਲੀ ਹੋਣੀ ਹੈ ਉਹੀ ਭਰੀ ਜਾਊਗੀ, ਜਾਂ ਜਿਹੜੀਆਂ ਦੋ ਖਾਲੀ ਪਈਆਂ ਨੇ ਪਹਿਲਾਂ ਉਹ ਵੀ ਭਰੀਆਂ ਜਾਣਗੀਆਂ, ਜਾਂ ਜਿਹੜੇ 3-4 ਦੀ ਇਹਨਾਂ ਅੱਠਾਂ 'ਚ ਛੁੱਟੀ ਹੋ ਸਕਦੀ ਹੈ, ਉਹ ਦੇਖਣ ਵਾਲੀ ਗੱਲ ਹੈ।
ਹੂੰ
ਹਾਂ, ਮਤਲਬ ਕਿ ਜਿਵੇਂ ਬੈਂਸ ਹੋਰੀ ਨੇ, ਹੈ ਨਾ, ਹਰਜੋਤ ਸਿੰਘ ਬੈਂਸ ਹੋਰੀ, ਉਹਨਾਂ ਦੇ ਹਲਕੇ ਚੋਂ ਲੀਡ ਮਿਲ ਗਈ ਸੀ, ਹੈ ਨਾ।
ਜੀ।
ਡਾਕਟਰ ਬਲਬੀਰ ਸਿੰਘ ਨੇ ਉਹ ਆਪਣੇ ਆਪ ਨੂੰ ਲੀਡ ਲੈ ਗਏ ਸੀ, ਜੋੜਾ ਮਾਜਰਾ ਉਹਨਾਂ ਦੇ ਹਲਕੇ ਚੋਂ ਲੀਡ ਸੀ, ਹੈ ਨਾ, ਮੀਤ ਹੇਅਰ ਆਪਣੇ ਹਲਕੇ ਚੋਂ ਲੀਡ ਲੈ ਗਏ ਸੀ, ਕੁਲਦੀਪ ਧਾਲੀਵਾਲ ਲੀਡ ਲੈ ਗਏ ਸੀ, ਅਮਨ ਅਰੋੜਾ ਦੇ ਹਰਪਾਲ ਚੀਮਾ ਦੇ ਹਲਕੇ ਚੋਂ ਲੀਡ ਸੀ, ਮੁੱਖ ਮੰਤਰੀ ਭਗਵੰਤ ਮਾਨ ਦੇ ਹਲਕੇ ਚੋਂ ਲੀਡ ਸੀ। ਸੋ ਇਹਨਾਂ ਹਲਕੇ ਚੋਂ ਲੀਡ ਵੀ ਸੀ, ਪਰ ਹੁਣ ਅੱਠਾਂ ਨੂੰ ਫਿਕਰ ਹੈ ਜੀ ਕਿ ਸਾਡੇ ਚੋਂ ਕਿਸੇ ਦੀ ਛੁੱਟੀ ਨਾ ਹੋਵੇ।
ਜੀ। ਹੂੰ ਤੇ ਦੀਪਕ ਜੀ, ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਮੁੱਖ ਮੰਤਰੀ ਦਾ ਦਫ਼ਤਰ ਖੁੱਲ੍ਹੇਗਾ, ਇਸ ਪਿੱਛੇ ਕੀ ਸਟ੍ਰੈਟਜੀ ਹੈ ਜੀ?
ਇਹ ਉਹੀ ਜਿਹੜੀ ਸਮੀਖਿਆ ਦਾ ਦੌਰ ਚੱਲ ਰਿਹਾ ਜੀ ਹਾਰ ਵਾਲਾ, ਉਹਨੂੰ ਲੈ ਕੇ ਦੇਖੋ ਜਦੋਂ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਬਹੁਤ ਬੁਰੀ ਤਰ੍ਹਾਂ ਨਾਲ ਹਾਰਿਆ, ਉਸ ਨੂੰ ਵੀ ਚਾਹੀਦਾ ਸੀ ਕਿ ਉਹ ਸਮੀਖਿਆ ਕਰੇ।
ਹੂੰ ਹੂੰ
ਵੈਸੇ ਕੱਲ੍ਹ ਨੂੰ ਕੋਰ ਕਮੇਟੀ ਦੀ ਮੀਟਿੰਗ ਬੁਲਾਈ ਆ, ਕਹਿੰਦੇ ਸਮੀਖਿਆ ਕਰਾਂਗੇ, ਹੈ ਨਾ।
ਜੀ। ਹੂੰ
ਇਸੇ ਤਰ੍ਹਾਂ congress ਜਿਹੜੀ 7 ਜਿੱਤ ਕੇ ਆਪਣੀ ਪਿੱਠ ਥਪਥਪਾਈ ਜਾਂਦੀ ਆ, ਉਹ ਅੱਜ ਮੈਂ ਸੁਣ ਰਿਹਾ ਸੀਗਾ ਕਿ ਆਪਣਾ ਪ੍ਰਗਟ ਸਿੰਘ ਹੋਰਾਂ ਨੂੰ, ਉਹ ਕਹਿ ਰਹੇ ਸੀ, ਕਹਿੰਦੇ ਕਿ ਮਾਲਵੇ ਚੋਂ congress ਪਛੜ ਗਈ ਤੇ ਜਿੱਥੋਂ ਸਾਡਾ ਪ੍ਰਧਾਨ ਵੀ ਆਉਂਦਾ, ਜਿੱਥੋਂ ਜ਼ਿਆਦਾਤਰ ਮੁੱਖ ਮੰਤਰੀ ਵੀ ਨਿਕਲਦੇ ਨੇ।
ਜੀ।
ਸੋ ਇਸ ਲਈ ਕਹਿੰਦੇ ਕਿ ਉੱਥੇ ਆਪਣੀ ਪਿੱਠ ਆਪੇ ਥਾਪੀ ਜਾਂਦੇ ਨੇ, ਕਹਿੰਦੇ ਕਿ ਪਰਸੈਂਟ ਤਾਂ ਤੁਹਾਡੀ ਵੀ 26 ਤੇ ਆ ਗਈ 40 42 ਤੋਂ।
ਹੂੰ
ਸੋ congress ਨੂੰ ਵੀ ਕਹਿੰਦੇ ਆਪਣਾ ਘਰ ਦੇਖਣਾ ਚਾਹੀਦਾ।
ਹੂੰ
ਤੇ ਭਾਜਪਾ ਵੀ ਮਾਰੀ ਜਾਵੇ ਛਾਲਾਂ ਕਿ 18% ਹੋ ਗਿਆ, ਪਰ ਸੀਟ ਤਾਂ ਕੋਈ ਨਹੀਂ ਨਾ ਆਈ, ਜਦੋਂ ਕਿ ਪਹਿਲਾਂ ਸੀਟਾਂ ਆਉਂਦੀਆਂ ਰਹੀਆਂ।
ਜੀ। ਹੂੰ
ਪਰ ਸਹੀ ਮਾਇਨੇ 'ਚ ਪੰਜਾਬ 'ਚ ਜੇ ਕੋਈ ਇਸ ਚੋਣ ਨਤੀਜਿਆਂ ਤੋਂ ਬਾਅਦ ਸਮੀਖਿਆ ਕਰ ਰਿਹਾ ਤਾਂ ਉਹ ਭਗਵੰਤ ਮਾਨ ਤੇ ਉਹਨਾਂ ਦੀ ਟੀਮ ਕਰ ਰਹੀ ਹੈ, ਆਮ ਆਦਮੀ ਪਾਰਟੀ ਕਰ ਰਹੀ ਹੈ।
ਹੂੰ ਹੂੰ ਹੂੰ
ਮੁੱਖ ਮੰਤਰੀ ਭਗਵੰਤ ਮਾਨ ਹੋਰੀ ਹਰ ਹਲਕੇ ਨਾਲ ਸੰਬੰਧਿਤ ਉਮੀਦਵਾਰ ਨੂੰ ਵੀ ਲੋਕ ਸਭਾ ਦੇ, ਔਰ ਉੱਥੋਂ ਦੇ ਸੰਬੰਧਿਤ ਐਮਐਲਏਆਂ ਨੂੰ ਵੀ, ਚੇਅਰਮੈਨਾਂ ਨੂੰ ਵੀ, ਮੁੱਢਲੀ ਕਤਾਰ ਵਾਲੇ ਵਰਕਰਾਂ ਨੂੰ ਵੀ, ਅਹੁਦੇਦਾਰਾਂ ਨੂੰ ਵੀ, ਸਾਰਿਆਂ ਨੂੰ ਬੁਲਾ ਕੇ ਸਮੀਖਿਆ ਕਰ ਰਹੇ ਨੇ ਤੇ ਰਿਪੋਰਟ ਕਾਰਡ ਤਿਆਰ ਹੋ ਰਹੇ ਨੇ।
ਜੀ।
ਇਸ ਤਿਆਰ ਹੋ ਰਹੇ ਰਿਪੋਰਟ ਕਾਰਡ ਦੇ ਵਿੱਚ ਦੋ ਤਿੰਨ ਚੀਜ਼ਾਂ ਨਿਕਲੀਆਂ।
ਹੂੰ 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 ਹੂੰ
ਇੱਕ ਤਾਂ ਉਹ ਤੇ ਜਿਹੜੀ ਆਪਣੇ ਸਿਰ ਤੇ ਲੈਣਾ ਨਹੀਂ ਚਾਹੁੰਦੀ ਹਾਰ, ਉਹ ਕਹਿੰਦੇ ਜੀ ਅਸਲ 'ਚ ਕੀ ਹੈ ਜੀ ਕਿ ਲੋਕਾਂ ਨੇ ਤੈਅ ਕਰ ਲਿਆ ਕਿ ਭਾਜਪਾ ਹਰਾਉਣੀ ਹੈ ਜੀ, ਇਸ ਲਈ ਉਹਨਾਂ ਨੂੰ ਲੱਗਿਆ ਕਿ ਭਾਜਪਾ ਨੂੰ ਹਰਾਉਣ ਲਈ congress ਠੀਕ ਹੈ ਜੀ, congress ਨੂੰ ਵੋਟ ਪਾ ਦਿਓ, ਤਾਂ ਕਰਕੇ ਕਹਿੰਦੇ congress ਨੂੰ ਵੋਟ ਪੈ ਗਈ, ਅਸੀਂ ਤਾਂ ਹਾਰ ਗਏ।
ਹੂੰ ਹੂੰ
ਤੇ ਭਗਵੰਤ ਮਾਨ ਕਹਿੰਦੇ ਸ਼ਾਂਤ ਰਹੋ ਤੂੰ, ਸਾਨੂੰ ਪਤਾ। ਚਲੋ ਫਿਰ ਉਸ ਤੋਂ ਬਾਅਦ ਇੱਕ ਪਹਿਲੂ ਉੱਭਰਿਆ ਕਿ ਜਨਾਬ ਅਫਸਰਸ਼ਾਹੀ ਆਪਣੀ ਗੱਲ ਨਹੀਂ ਸੁਣਦੀ।
ਹੂੰ
ਕਹਿੰਦੇ ਕਿ ਜਿਹੜਾ ਲੀਡਰ ਹੈ, ਅਹੁਦੇਦਾਰ ਹੈ, ਵਰਕਰ ਹੈ, ਜਦੋਂ ਉਹਨਾਂ ਦੀ ਨਹੀਂ ਸੁਣੀ ਜਾਂਦੀ ਫਿਰ ਪੰਜਾਬ ਦੇ ਆਮ ਲੋਕਾਂ ਦੀ ਅਫਸਰ ਕਿੱਥੇ ਸੁਣਦੇ ਹੋਣੇ।
ਜੀ।
ਕਹਿੰਦੇ ਜਿਹੜੇ ਅਫਸਰ ਸੁਣ ਵੀ ਲੈਂਦੇ ਨੇ ਉਹਨਾਂ ਚੋਂ ਬਹੁਤ ਗਿਣਤੀ ਕੰਮ ਨਹੀਂ ਕਰਦੇ ਸੁਣਨ ਤੋਂ ਬਾਅਦ ਵੀ।
ਹੂੰ
ਇਸ ਲਈ ਕਹਿੰਦੇ ਕਿ ਲੋਕਾਂ ਦੀ ਨਾਰਾਜ਼ਗੀ ਫਿਰ ਸਰਕਾਰ ਪ੍ਰਤੀ ਵੱਧ ਰਹੀ ਹੈ।
ਹੂੰ
ਇਹ ਪਹਿਲੂ ਵੀ ਉੱਭਰਿਆ। ਤੇ ਦਬੀ ਆਵਾਜ਼ ਦੇ ਵਿੱਚ ਵਿਜੇ ਜੀ ਇੱਕ ਪਹਿਲੂ ਹੋਰ ਉੱਭਰਿਆ ਕਿ ਜਨਾਬ ਆਪਾਂ ਕਹੀ ਜਾਂਦੇ ਹਾਂ ਪੰਜਾਬ 'ਚ ਕਿ ਰਿਸ਼ਵਤ ਮੁੱਕ ਗਈ ਮੁੱਕ ਗਈ ਹੈ, ਪਰ ਭਾਅ ਦੁੱਗਣਾ ਤਿੱਗਣਾ ਹੋ ਗਿਆ ਜੀ।
ਜੀ। ਹੂੰ
ਇਹ ਮੁੱਦਾ ਆਪਾਂ ਮੀਡੀਆ 'ਚ ਵੀ ਕਿੰਨੀ ਵਾਰ ਚਰਚਾ ਕੀਤੀ ਹੈ ਕਿ ਜਿੱਥੇ ਪਹਿਲਾਂ 3000 5000 ਸੀ, ਉੱਥੇ ਅਗਲੇ ਕਹਿੰਦੇ ਸਰਕਾਰ ਦੀ ਬਹੁਤ ਸਖਤੀ ਹੈ ਜਨਾਬ, ਹੈ ਨਾ।
ਜੀ ਜੀ ਜੀ।
ਆ ਕੋਰਟ ਕਚਹਿਰੀ ਤਹਿਸੀਲਾਂ ਤਹਿਸੀਲਾਂ ਦੇ ਵਿੱਚ ਦਫ਼ਤਰਾਂ 'ਚ ਹੈ ਨਾ ਸਾਰਾ ਕੁਝ ਸਭ ਨੂੰ ਪਤਾ ਕਿ 3 ਵਾਲਾ 30 ਹੋ ਗਿਆ ਹੈ, 4 ਵਾਲਾ 40 ਹੋ ਗਿਆ, 5 ਵਾਲਾ 50 ਹੋ ਗਿਆ, ਏਦਾਂ ਭਾਅ ਚੱਲ ਗਿਆ।
ਹੂੰ
ਸੋ ਇਹ ਇਸ ਲਈ ਜਦੋਂ 10-10 ਗੁਣਾ ਦੁੱਗਣਾ ਤਿੱਗਣਾ ਭਾਅ ਵਧੂਗਾ ਤਾਂ ਫਿਰ ਲੋਕਾਂ 'ਚ ਸਰਕਾਰ ਨੂੰ ਗਾਲਾਂ ਪੈਣਗੀਆਂ ਲੱਗਣਗੇ, ਭਾਈ ਪਹਿਲੇ ਨਾਲੋਂ ਵੱਧ ਖਾਣ ਲੱਗ ਪਏ। ਸੋ ਇਹ ਵੀ ਚਰਚਾ ਦਬੀ ਆਵਾਜ਼ ਦੇ ਵਿੱਚ ਸਮੀਖਿਆ ਬੈਠਕ ਚ ਆਈ।
ਹੂੰ ਜੀ।
ਇਸ ਪਹਿਲੂ ਤੋਂ ਬਾਅਦ ਮੁੱਖ ਮੰਤਰੀ ਹੋਰਾਂ ਨੇ ਇਹ ਕਹਿੰਦੇ ਕਿ ਇਸ ਨੁਕਤੇ ਤੇ ਫੈਸਲਾ ਕੀਤਾ ਕਿ ਆਪਾਂ ਹਰ ਜ਼ਿਲ੍ਹੇ 'ਚ ਸੀਐਮ ਹਾਊਸ ਖੋਲ੍ਹਦੇ ਹਾਂ, ਹਰ ਜ਼ਿਲ੍ਹੇ 'ਚ ਸੀਐਮ ਦਾ ਦਫ਼ਤਰ ਖੋਲਾਂਗੇ।
ਹੂੰ ਹੂੰ
ਉੱਥੇ ਕਹਿੰਦੇ ਬਕਾਇਦਾ ਤੌਰ ਤੇ ਆਈਏਐਸ ਅਧਿਕਾਰੀ, ਆਈਪੀਐਸ ਅਧਿਕਾਰੀ, ਪੀਸੀਐਸ ਅਧਿਕਾਰੀ, ਰੈਂਕ ਦੇ ਅਧਿਕਾਰੀ ਮੈਂ ਬਿਠਾਊਂਗਾ।
ਹੂੰ
ਲੋਕ ਸਿੱਧੇ ਆ ਕੇ ਉਹਨਾਂ ਨੂੰ ਮਿਲਣ, ਆਪਣਾ ਕੰਮ ਦੱਸਣ, ਉਹ ਸੰਬੰਧਿਤ ਵਿਭਾਗ ਨਾਲ ਸੰਬੰਧਿਤ ਅਧਿਕਾਰੀ ਨਾਲ ਰਾਬਤਾ ਕਰਨਗੇ।
ਜੀ।
ਉਸ ਦਾ ਕੰਮ ਤੁਰੰਤ ਇੱਕ ਦਿਨ 'ਚ ਹੁੰਦਾ, 2 ਦਿਨਾਂ 'ਚ ਹੁੰਦਾ, ਉਹਨੂੰ ਸਮਾਂ ਹੱਦ ਡੈਡਲਾਈਨ ਦਿੱਤੀ ਜਾਊਗੀ ਤੇ ਹਰ ਹਫ਼ਤੇ ਹਰ ਜ਼ਿਲ੍ਹੇ ਦੀ ਮੈਂ ਰਿਪੋਰਟ ਕਰ ਲਵਾਂਗਾ।
ਹੂੰ
ਸੋ ਜੇ ਸੱਚਮੁੱਚ ਇਸ ਗੰਭੀਰਤਾ ਨਾਲ ਕੰਮ ਹੁੰਦਾ ਤਾਂ ਸਰਕਾਰ ਨੂੰ ਵਾਪਸੀ ਦਾ ਰਾਹ ਹੈਗਾ, ਤਾਂ ਉਹ ਆਪਣੇ ਖੋਏ ਹੋਏ ਵਕਾਰ ਨੂੰ ਹਾਸਲ ਕਰ ਸਕਦੀ ਹੈ, ਬਸ਼ਰਤੇ ਹਕੀਕਤ 'ਚ ਹੋਵੇ।
ਜੀ।
ਕਈ ਵਾਰ ਐਲਾਨ ਸਾਨੂੰ ਪਤਾ ਪੁਰਾਣੇ ਐਲਾਨ, ਔਰ ਰੇਤ ਦਾ ਡਿਪੂ ਖੋਲਤਾ ਜੀ ਸਰਕਾਰ ਨੇ, ਹੈ ਨਾ ਜੀ, ਆਹ ਹੁਣ ਰੇਤ ਸਸਤਾ ਚੱਕ ਲਓ ਜੀ, ਮਿਲਣ ਲੱਗ ਗਿਆ।
ਜੀ।
ਸੋ ਉਹ ਸਾਰੀਆਂ ਗੱਲਾਂ। ਹਾਂ, ਹੁਣ ਜੀ ਸ਼ਰਾਬ ਦੇ ਠੇਕੇ ਦੇ ਵਿੱਚ ਅਸੀਂ ਆਪਣੇ ਪੰਜਾਬ ਵਾਲਿਆਂ ਨੂੰ ਕਾਰੋਬਾਰ ਦੇ ਦੇਣਾ ਜੀ, ਨੌਕਰੀਆਂ 'ਚ ਰਾਜਸਥਾਨ ਵਾਲੇ, ਬਿਹਾਰ ਵਾਲੇ, ਯੂਪੀ ਵਾਲੇ, ਹਿਮਾਚਲ ਵਾਲੇ, ਉਹ ਸਾਰੇ ਲਈ ਜਾਂਦੇ ਨੇ। ਸੋ ਇਸ ਲਈ ਜੇ ਹੁਣ ਇਹ ਐਲਾਨ ਐਲਾਨ ਰਹਿ ਗਿਆ, ਫਿਰ ਸਰਕਾਰ ਲਈ ਹੋਰ ਨੁਕਸਾਨਦੇਹ ਹੋਊਗਾ।
ਹੂੰ
ਹੁਣ ਤਾਂ ਸਿੱਧੇ ਬੋਲਣ ਲੱਗੇ ਭਾਈ, ਕੁਲਦੀਪ ਧਾਲੀਵਾਲ ਬੋਲਣ ਲੱਗ ਗਿਆ, ਇਹ ਤੋਂ ਪਹਿਲਾਂ ਗੁਪਤਾ ਬੋਲਿਆ ਸੀ, ਉਹ ਤੋਂ ਪਹਿਲਾਂ ਕੁੰਵਰ ਵਿਜੇ ਪ੍ਰਤਾਪ ਬੋਲਿਆ ਸੀ, ਅੰਮ੍ਰਿਤਸਰ ਵਾਲੇ ਤਾਂ ਸਿੱਧੇ ਹੋਲੇ। ਸੋ ਇਸ ਲਈ ਸਰਕਾਰ ਨੂੰ ਇਹ ਵੀ ਸੋਚਣ ਦੀ ਲੋੜ, ਜੇ ਆਪਣੇ ਐਮਐਲਏ ਮੰਤਰੀ ਸਿੱਧੇ ਹੋ ਰਹੇ ਨੇ ਤਾਂ ਲੋਕ ਕਿੰਨੇ ਸਿੱਧੇ ਹੋ ਰਹੇ ਹੋਣਗੇ।
ਹੂੰ
ਸੋ ਇਸ ਲਈ ਮੁੱਖ ਮੰਤਰੀ ਸਾਹਿਬ ਹੋਰੀ ਕਹਿੰਦੇ ਕਿ ਹੁਣ ਮੈਂ ਹਰ ਜ਼ਿਲ੍ਹੇ ਦੇ ਵਿੱਚ ਦਫ਼ਤਰ ਖੋਲ੍ਹ ਦੇਣਾ ਤਾਂ ਕਿ ਲੋਕ ਸਿੱਧਾ ਰਾਬਤਾ ਸਾਡੇ ਨਾਲ ਕਰ ਸਕਣ।
ਹੂੰ। ਤੇ ਦੀਪਕ ਜੀ, ਜੇ ਹੁਣ ਗੱਲ ਕਰੀਏ ਜਿਹੜੇ ਮੰਤਰੀਆਂ ਨੇ ਸਹੁੰ ਚੁੱਕੀ ਹੈ ਮੋਦੀ ਕੈਬਨਿਟ ਦੇ ਵਿੱਚ, ਉਹਨਾਂ ਦੇ ਵਿੱਚੋਂ 28 ਜਾਣੇ ਅਜਿਹੇ ਨੇ ਜਿਨ੍ਹਾਂ ਦੇ ਉੱਪਰ ਕ੍ਰਿਮੀਨਲ ਕੇਸ ਚੱਲਦੇ ਨੇ, ਤੇ ਜੇ ਓਵਰਆਲ ਵੇਖਿਆ ਜਾਵੇ ਜਿਹੜੇ ਸੰਸਦ ਮੈਂਬਰ ਨੇ ਉਹਨਾਂ ਦੇ ਵਿੱਚੋਂ 46% ਅਪਰਾਧਕ ਪਿਛੋਕੜ ਵਾਲੇ ਨੇ। ਇੱਥੇ ਚਾਨਣਾ ਪਾਇਓ ਜੀ।
ਬਿਲਕੁਲ ਜੀ, ਇਹ ਵੱਡੀ ਖਬਰ ਹੈ, ਇੱਕ ਪਾਸੇ ਨਾਲੋਂ ਅਹਿਮ ਪਹਿਲੂ ਮਸਲਾ ਹੈ, ਕਿਉਂਕਿ ਤੁਸੀਂ ਇਹ ਦੇਖੋ ਕਿ 71 ਮੰਤਰੀ ਬਣੇ, ਆਪਾਂ ਇਕੱਲੇ ਗੱਲ ਕਰਕੇ ਹਟੇ ਹਾਂ ਨਾ।
ਜੀ ਜੀ।
ਸੋ 71 ਮੰਤਰੀਆਂ ਦੇ ਵਿੱਚੋਂ 28 ਜੇ ਕ੍ਰਿਮੀਨਲ ਕੇਸਾਂ ਦਾ ਸਾਹਮਣਾ ਕਰ ਰਹੇ ਨੇ, 28 ਦੇ ਕ੍ਰਿਮੀਨਲ ਕੇਸ ਨੇ, 39% ਹੋ ਗਿਆ।
ਹੂੰ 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 ਹੂੰ
ਔਰ ਜਦੋਂ ਉਮੀਦਵਾਰ ਸੀਗੇ, ਇਹ ਚੋਣਾਂ ਹੋ ਰਹੀਆਂ ਸੀਗੀਆਂ, ਤਦ ਆਪਾਂ ਪੜਾਅ ਦਰ ਪੜਾਅ ਵੀ ਕਿੰਨੀ ਵਾਰ ਚਰਚਾ ਕੀਤੀ ਹੈ ਕਿ ਮੈਨੂੰ ਫਿਕਰ ਲੱਗਦਾ ਕਿ ਕਿਤੇ ਪਹੁੰਚ ਜਾਣਾ ਜਾਣ।
ਜੀ ਜੀ।
ਸੋ ਖਾਸੇ ਪਹੁੰਚ ਗਏ ਜਨਾਬ।
ਹੂੰ
ਤੇ ਮਤਲਬ ਕੈਬਨਿਟ 'ਚ ਚੁਣਨ ਲਈ ਵੀ ਦੇਸੀ ਘਿਓ ਨਹੀਂ ਲੱਭਿਆ, ਉੱਥੇ ਵੀ ਡਾਲਡਾ ਰਿਫਾਈਨਡ ਚੱਲਿਆ ਇਹਦਾ ਮਤਲਬ। ਸੋ ਤੁਸੀਂ ਇਹ ਹਾਲਤ ਦੇਖ ਲਓ ਕਿ ਤੁਸੀਂ 71 ਮੰਤਰੀ ਚੁਣ ਰਹੇ ਹੋ, ਉਹਨਾਂ ਦੇ ਵਿੱਚੋਂ 28 ਤੁਹਾਡੇ ਕ੍ਰਿਮੀਨਲ ਕੇਸਾਂ ਵਾਲੇ ਨੇ, ਮਤਲਬ 39%।
ਹੂੰ ਜੀ।
ਇਹਨਾਂ 28 ਚੋਂ 19 ਦੇ ਖਿਲਾਫ ਗੰਭੀਰ ਅਪਰਾਧਿਕ ਮਾਮਲੇ ਨੇ।
ਜੀ।
ਉਹ ਗੰਭੀਰ ਕਿਹੜੇ ਹੁੰਦੇ ਆ ਜੀ? ਕਤਲ, ਕਤਲ ਦੀ ਕੋਸ਼ਿਸ਼, ਅਗਵਾ ਕਰਨਾ, ਔਰਤਾਂ ਦੇ ਖਿਲਾਫ ਸੰਬੰਧਿਤ ਅਪਰਾਧਿਕ ਮਾਮਲੇ, ਇਹ ਸਾਰੇ ਨੇ।
ਹੂੰ ਜੀ।
ਇਹ ਬਕਾਇਦਾ ਤੌਰ ਤੇ association for democratic reforms ADR ਉਹਦੀਆਂ ਰਿਪੋਰਟਾਂ ਨੇ, ਉਹਦੇ ਹਵਾਲੇ ਨਾਲ ਮੈਂ ਗੱਲ ਕਰ ਰਿਹਾ ਹਾਂ।
ਜੀ।
ਜੇਕਰ ਇਸ ਪਹਿਲੂ ਦੇਖਣਾ ਹੋਵੇ ਤਾਂ ਮੋਦੀ ਸਰਕਾਰ ਕਾਫੀ ਅਮੀਰ ਸਰਕਾਰ ਹੈ ਜਨਾਬ।
ਹੂੰ
ਉਹਨਾਂ ਦੀ ਕੈਬਨਿਟ ਦੇ ਵਿੱਚ 71 ਮੰਤਰੀਆਂ ਚੋਂ 70 ਮੰਤਰੀ ਕਰੋੜਪਤੀ ਨੇ।
ਜੀ।
ਸਿਰਫ ਇੱਕ ਹੈ ਜੀਤਨ ਰਾਮ ਮਾਂਝੀ ਜਿਹੜਾ ਕਹਿੰਦਾ ਮੇਰੇ ਕੋਲ 30 ਲੱਖ ਪਲੱਸ ਜਾਇਦਾਦ ਹੈ, ਬਾਕੀ ਸਾਰਿਆਂ ਕੋਲ 1 ਕਰੋੜ ਤੋਂ ਲੈ ਕੇ ਉੱਪਰ ਦੀ ਜਾਇਦਾਦ, ਤੇ 6 ਮੰਤਰੀ ਤਾਂ 100 ਕਰੋੜ ਤੋਂ ਉੱਪਰ ਵਾਲੇ ਨੇ।
ਹੂੰ ਜੀ।
ਔਸਤਨ ਇਸ ਕੈਬਨਿਟ ਦੀ 107.94 ਕਰੋੜ, ਲਗਭਗ 108 ਕਰੋੜ ਔਸਤ ਹੈ।
ਹੂੰ ਹੂੰ
ਸੋ ਇਸ ਲਈ ਇਹ ਤਾਂ ਸਾਰੇ ਕਰੋੜਪਤੀ ਹੈਗੇ। ਹਾਂ, ਸਿੱਖਿਆ ਦੇ ਖੇਤਰ 'ਚ ਜੇਕਰ ਦੇਖਣਾ ਹੋਵੇ ਤਾਂ 80% ਮੰਤਰੀ ਗ੍ਰੈਜੂਏਟ ਨੇ, ਹੈਨਾ, 15% ਮੰਤਰੀ 12ਵੀਂ ਤੱਕ ਵਾਲੇ ਹੀ ਨੇ, 3 ਕੁ ਡਿਪਲੋਮਾ ਹੋਲਡਰ ਵੀ ਹੈਗੇ ਨੇ।
ਜੀ। ਹੂੰ ਹੂੰ ਜੀ।
ਸੋ ਇਹ ਸਾਰੇ ਹਵਾਲੇ ਨਾਲ ਮਤਲਬ ਕਿ ਇਹ ਗੱਲ ਨਹੀਂ ਸਾਹਮਣੇ ਆਉਂਦੀ ਹੈ। ਸੋ ਕਰੋੜਪਤੀਆਂ 'ਚ ਵੀ 98.5% ਬਣਦਾ, 71 ਚੋਂ 70।
ਹੂੰ
ਹਾਂ, ਜਿਹੜਾ ਪਹਿਲੂ ਤੁਸੀਂ ਵਿਚਾਰਿਆ, ਉਹ ਸਮੁੱਚੀ ਸੰਸਦ ਦਾ ਵੀ ਹਾਲ ਇਹੀ ਹੈ।
ਹੂੰ।
ਮਤਲਬ 46% ਸੰਸਦ ਮੈਂਬਰਾਂ ਦਾ ਕ੍ਰਿਮੀਨਲ ਕੇਸਾਂ ਨਾਲ ਸੰਬੰਧਿਤ ਹੋਣਾ ਤਾਂ ਇਹ ਤਾਂ ਫਿਕਰਮੰਦੀ ਵਾਲੀ ਗੱਲ ਹੈ।
ਜੀ। ਜੀ।
ਪਿਛਲੀ ਵਾਰ ਨਾਲੋਂ ਵੀ ਰਿਕਾਰਡ ਤੋੜਤਾ, ਪਿਛਲੀ ਵਾਰ 43% ਸੀ।
ਹੂੰ।
543 ਚੋਂ ਇਸ ਵਾਰ 251 ਅਜਿਹੇ ਨੇ ਜਿਨ੍ਹਾਂ ਦੇ ਖਿਲਾਫ ਅਪਰਾਧਿਕ ਮਾਮਲੇ ਨੇ।
ਜੀ।
ਤੇ ਪਿਛਲੀ ਵਾਰ ਇਹ ਗਿਣਤੀ 233 ਸੀ, ਪਿਛਲੀ ਵਾਰ 43%, ਐਤਕੀ 46%।
ਹੂੰ।
ਤੁਸੀਂ ਹੋਰ ਦੇਖੋ, ਮਤਲਬ ਰਿਕਾਰਡ ਬਣਾਉਣ ਵਾਲਿਆਂ ਦਾ ਜਿਹੜਾ ਨੰਬਰ 1 ਸੰਸਦ ਮੈਂਬਰ ਹੈ ਕ੍ਰਿਮੀਨਲ ਕੇਸਾਂ ਵਾਲੇ ਮਾਮਲਿਆਂ 'ਚ, ਉਹਦੇ ਖਿਲਾਫ ਵਿਜੇ ਜੀ ਹਿਸਾਬ ਲਾ ਸਕਦੇ ਹੋ ਕਿੰਨੇ ਕੇਸ ਚੱਲਦੇ ਹੋਣੇ?
ਹੂੰ। ਜੀ। ਹੂੰ।
88 ਕ੍ਰਿਮੀਨਲ ਕੇਸ ਚੱਲਦੇ ਆ।
ਉਹ ਬੱਲੇ, ਹਾਂ।
ਹੁਣ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਰਾਜਨੀਤੀ ਦੇ ਵਿੱਚ ਝੂਠੇ ਮੂਠੇ ਕੇਸ ਹੁੰਦੇ ਆ, ਸਾਰਾ ਕੁਝ ਹੁੰਦਾ। ਇੱਕ ਹੋ ਗਿਆ ਉਹ, 2 ਹੋ ਗਿਆ ਉਹ, 10 ਹੋ ਗਏ ਹੋਣਗੇ, 20 ਹੋ ਗਏ ਹੋਣਗੇ, ਹੈਨਾ, 88।
ਹੂੰ।
ਸੋ ਮਤਲਬ ਕੁਛ ਤਾਂ ਹੈ ਨਾ, ਇੱਥੇ ਸਾਰੀ ਦਾਲ ਹੀ ਕਾਲੀ ਲੱਗਦੀ ਹੈ ਮੈਨੂੰ।
ਜੀ। ਜੀ ਜੀ ਜੀ।
ਇਹ ਜਨਾਬ ਹੈਗੇ ਨੇ ਜੀ ਕੇਰਲਾ ਤੋਂ ਨੇ ਤੇ congress ਦੇ ਮੈਂਬਰ ਪਾਰਲੀਮੈਂਟ ਡੀਨ ਕੁਰੀਆਕੋਸ, congress ਦੇ ਕੇਰਲਾ ਤੋਂ ਬਣ ਕੇ ਆਏ ਨੇ ਤੇ 1,33,000 ਤੋਂ ਵੱਧ ਵੋਟਾਂ ਨਾਲ ਜਿੱਤੇ ਨੇ।
ਹੂੰ ਹੂੰ।
88 ਕ੍ਰਿਮੀਨਲ ਕੇਸ ਚੱਲਦੇ ਆ।
ਹੂੰ।
ਤੇ ਦੂਆ ਨੰਬਰ ਵੀ congress ਦਾ ਹੀ ਹੈ ਕ੍ਰਿਮੀਨਲ ਕੇਸਾਂ ਵਾਲੇ ਮਾਮਲਿਆਂ ਦੇ ਵਿੱਚ।
ਹੂੰ। ਜੀ।
ਨੰਬਰ 2 ਦੇ ਉੱਤੇ ਵੀ, ਮਤਲਬ ਬਹੁ ਗਿਣਤੀ 'ਚ ਭਾਜਪਾ ਨੰਬਰ ਲੈ ਕੇ ਜਾ ਰਹੀ ਹੈ, ਪਰ ਪਹਿਲੇ, ਦੂਜੇ, ਤੀਜੇ ਪਾਇਦਾਨ ਦੇ ਉੱਤੇ ਪਹਿਲਾ, ਦੂਆ ਤੇ congress ਕਬਜ਼ਾ, ਦੂਏ ਦੇ ਉੱਤੇ ਵੀ congress ਦੇ, ਇਹਨਾਂ ਨੂੰ ਕੇਰਲਾ ਤੋਂ ਹੀ ਨੇ ਸ਼ਫੀ ਪਰਵਿੰਗਲ।
ਜੀ। ਹੂੰ ਹੂੰ।
ਸ਼ਫੀ ਹੋਰੀ 1,14,000 ਤੋਂ ਵੱਧ ਵੋਟਾਂ ਨਾਲ ਜਿੱਤੇ ਨੇ ਤੇ ਜਨਾਬ ਦੇ ਖਿਲਾਫ 47 ਕ੍ਰਿਮੀਨਲ ਕੇਸ ਚੱਲਦੇ ਆ।
ਹੂੰ ਹੂੰ।
ਸੋ ਅਜੇ ਰਿਕਾਰਡ ਤੋੜਨ ਨੂੰ ਟਾਈਮ ਲੱਗੂਗਾ 88 ਵਾਲੇ ਦਾ, ਪਰ ਫਿਰ ਵੀ ਦੂਏ ਨੰਬਰ ਤੇ ਅਗਲਾ 47 ਨੇ।
ਜੀ।
ਤੇ ਤੀਸਰੇ ਨੰਬਰ ਵਾਲਾ ਬਹੁਤ ਨੇੜੇ ਤੇ ਗਿਆ। ਤੀਸਰੇ ਨੰਬਰ ਵਾਲਾ ਭਾਜਪਾ ਦਾ ਜੀ ਅਤੇਲੇ ਰਜਿੰਦਰ।
ਹੂੰ।
ਇਹ ਰਜਿੰਦਰ ਜੀ ਹੋਰੀ ਤੇਲੰਗਾਨਾ ਤੋਂ ਆਉਂਦੇ ਨੇ, ਭਾਜਪਾ ਦੇ ਮੈਂਬਰ ਪਾਰਲੀਮੈਂਟ ਨੇ, 3,91,000 ਨਾਲ ਜਿਤਾਏ ਨੇ ਲੋਕਾਂ ਨੇ, ਕਿਉਂਕਿ 45 ਕ੍ਰਿਮੀਨਲ ਕੇਸ ਚੱਲਦੇ ਆ।
ਹੂੰ।
ਸੋ ਇਹ ਟਰੈਪ ਰਿਕਾਰਡ।
ਉਹ ਬੱਲੇ। ਜੀ।
ਚਲੋ ਹੁਣ ਆਪਾਂ ਗੱਲ ਕਰ ਰਹੇ ਹਾਂ ਕਿ 543 ਚੋਂ 251 ਹੈ ਨਾ, ਇਹ ਓਵਰਆਲ ਅੰਕੜਾ, ਪਰ ਨਵੇਂ ਵੀ ਤਾਂ ਆਏ ਆ ਨਾ ਇਸ ਵਾਰ।
ਜੀ। ਜੀ।
ਸੋ ਨਵਿਆਂ ਦੇ ਹਵਾਲੇ ਨਾਲ ਜੇ ਸਮਝਣਾ ਹੋਵੇ, 251 ਨਵੇਂ ਸੰਸਦ ਮੈਂਬਰਾਂ ਚੋਂ 117 ਦੇ ਖਿਲਾਫ ਬਲਾਤਕਾਰ, ਕਤਲ, ਕਤਲ ਦੀ ਕੋਸ਼ਿਸ਼, ਅਗਵਾ ਦੀਆਂ ਘਟਨਾਵਾਂ, ਔਰਤਾਂ ਵਾਲੇ ਅਪਰਾਧਿਕ ਮਾਮਲੇ ਚੱਲਦੇ ਨੇ। 251 ਨਵਿਆਂ ਚੋਂ 117 ਦੇ ਖਿਲਾਫ ਇਹ ਮਾਮਲਾ, ਇਹ ਨਵਿਆਂ ਦਾ ਹਵਾਲਾ।
ਜੀ। ਹੂੰ।
ਟੋਟਲ ਆਪਾਂ ਗੱਲ ਕਰਕੇ ਹਟੇ ਹਾਂ 543 ਚੋਂ 251 ਤੇ ਨਵੇਂ 251 ਚੋਂ 170।
ਜੀ। ਜੀ।
ਇਹ ਜਿਹੜੇ 170 ਨੇ, ਇਹਨਾਂ ਚੋਂ ਭਾਜਪਾ ਦੇ 63 ਨੇ, congress ਦੇ 32 ਨੇ, ਸਮਾਜਵਾਦੀ ਪਾਰਟੀ ਦੇ 17 ਨੇ, ਟੀਐਮਸੀ ਦੇ 7 ਨੇ, ਡੀਐਮਕੇ ਦੇ 6 ਨੇ, ਟੀਡੀਪੀ ਦੇ 5 ਨੇ ਤੇ ਸ਼ਿਵ ਸੈਨਾ ਦੇ 4 ਨੇ।
ਹੂੰ ਹੂੰ। ਜੀ।
ਹਾਂ, ਜੇ ਤੁਸੀਂ ਓਵਰਆਲ 251 ਦੇ ਹਿਸਾਬ ਨਾਲ ਸਮਝਣਾ ਤਾਂ ਫਿਰ ਇੱਥੇ ਭਾਜਪਾ ਵੈਸੇ ਤਾਂ ਗਿਣਤੀ 'ਚ ਨੰਬਰ 1 ਹੈ।
ਜੀ।
ਭਾਜਪਾ ਦੇ 240 ਮੈਂਬਰ ਪਾਰਲੀਮੈਂਟ ਜਿੱਤੇ ਆ ਜੀ, 240 ਚੋਂ 94 ਦੇ ਖਿਲਾਫ ਅਪਰਾਧਿਕ ਮਾਮਲੇ ਨੇ।
ਹੂੰ ਹੂੰ।
ਜੀ।
ਤੇ ਦੂਏ ਨੰਬਰ ਤੇ congress ਹੈ, 99 ਉਹਨਾਂ ਦੇ ਮੈਂਬਰ ਪਾਰਲੀਮੈਂਟ ਜਿੱਤੇ ਨੇ, 99 ਚੋਂ 49 ਦੇ ਖਿਲਾਫ ਹੈ।
ਹੂੰ। ਉਹ ਬੱਲੇ।
ਪਰਸੈਂਟੇਜ ਭਾਜਪਾ ਨਾਲੋਂ congress ਅਪਰਾਧਿਕ ਮਾਮਲੇ 'ਚ ਮੂਹਰੇ ਹੈ।
ਜੀ।
ਭਾਜਪਾ ਦੇ 240 94 39% ਬਣਦੇ ਆ ਤੇ ਲਗਭਗ ਉਹਨਾਂ ਦੀ ਕੈਬਨਿਟ 'ਚ ਵੀ ਆਪਾਂ ਗੱਲ ਕਰ ਰਹੇ ਸੀ ਇੰਨੇ ਬਣਦੇ ਆ ਥਾਈਆਂ ਦੇ ਹਿਸਾਬ ਨਾਲ 71 ਚ 39%।
ਜੀ। ਜੀ। ਹੂੰ ਹੂੰ।
congress ਦੇ 99 ਚ ਜਦੋਂ 49 ਆਏ ਤਾਂ ਉਹਨਾਂ ਦੀ ਪਰਸੈਂਟੇਜ ਵੀ ਲਗਭਗ 49 50% ਬਣ ਰਹੀ ਹੈ।
ਬਿਲਕੁਲ ਬਿਲਕੁਲ, ਹਾਂ, ਅੱਧੋ ਅੱਧਾ ਫਰਕ ਆ ਬਿਲਕੁਲ ਯਾ।
ਉਹ ਇਸ ਮਾਮਲੇ ਬਿਲਕੁਲ।
ਹੂੰ
ਤੇ ਸਮਾਜਵਾਦੀ ਪਾਰਟੀ 37 ਚੋਂ 21 45%
ਹੂੰ।
ਤੇ ਟੀਐਮਸੀ 29 ਚੋਂ 13 45%, ਡੀਐਮਕੇ ਦੇ 22 ਚੋਂ 13 ਸੰਸਦ ਮੈਂਬਰ ਅਪਰਾਧਿਕ ਪਿਛੋਕੜ ਲਗਭਗ 60%, ਟੀਡੀਪੀ 16 ਚੋਂ 8 50-50, ਸ਼ਿਵ ਸੈਨਾ 7 ਚੋਂ 5, 7 ਚੋਂ 5 71%।
ਜੀ। 50% ਯਾ। ਓ। ਹੂੰ।
ਤੁਸੀਂ ਇਹ ਦੇਖੋ, ਸ਼ਿਵ ਸੈਨਾ ਦੇ ਟੋਟਲ 7 ਚੋਂ 5 ਨੇ, ਪੰਜਾਂ ਦੇ ਖਿਲਾਫ ਹੈ, 2 ਬਚੇ, ਤੇ ਇਹਨਾਂ ਪੰਜਾਂ ਚੋਂ 4 ਨਵੇਂ ਨੇ, ਉਹਨਾਂ ਦੇ ਖਿਲਾਫ ਵੀ ਹੈ।
ਜੀ। ਜੀ ਜੀ।
ਤੋ ਇਸ ਲਈ ਇਹ ਸਾਡੀ ਸੰਸਦ ਹੈ ਜਿਨ੍ਹਾਂ ਨੇ ਕਾਨੂੰਨ ਘੜਨਾ, ਜਿਨ੍ਹਾਂ ਨੇ ਦੇਸ਼ ਦੇ ਵਿੱਚ ਅਮਨ ਕਾਨੂੰਨ ਦੇ ਹਵਾਲੇ ਨਾਲ ਕੰਮ ਕਰਨਾ, ਜਦੋਂ ਉਹਨਾਂ ਦਾ ਪਿਛੋਕੜ ਅਜਿਹਾ ਤਾਂ ਰੱਬ ਭਲੀ ਕਰੇ ਜੀ ਬਸ।
ਹੂੰ। ਉਹੀ ਆਪਾਂ ਇੱਕ ਦਿਨ ਪਹਿਲਾਂ ਵੀ ਗੱਲ ਕਰਦੇ ਸੀ ਵੀ ਕਾਨੂੰਨ ਤੋੜਨ ਵਾਲੇ ਜੇ ਕਾਨੂੰਨ ਘਾੜੇ ਬਣ ਜਾਣ ਤਾਂ ਫਿਰ ਉਹ ਬਹੁਤ ਵੱਡੀ ਚਿੰਤਾ ਵਾਲੀ ਗੱਲ ਆ। ਅੱਛਾ, ਜਿਹੜੇ ਆ ਅੰਕੜੇ ਨੇ ਇਸ ਗੱਲ ਦੀ ਵੀ ਹਾਮੀ ਭਰਦੇ ਨੇ ਦੀਪਕ ਜੀ, ਅਕਸਰ ਦੇਖੋ ਗੱਲ ਹੁੰਦੀ ਆ ਨਾ, ਕਹਿੰਦੇ ਸਿਆਸਤ ਸਾਊ ਬੰਦੇ ਦੀ ਖੇਡ ਨਹੀਂ ਰਹਿ ਗਈ। ਸੋ ਜਿਹੜੀ ਆਹ ਅੰਕੜੇ ਨੇ ਉਸ ਚੀਜ਼ ਦਾ ਹਵਾਲਾ ਭਰਦੇ ਨੇ ਵੀ ਜਦੋਂ ਇੰਨੀ ਵੱਡੀ ਗਿਣਤੀ ਦੇ ਵਿੱਚ ਅਪਰਾਧਕ ਪਿਛੋਕੜ ਵਾਲੇ ਜਾਂ ਅਪਰਾਧਕ ਮਾਮਲਿਆਂ ਦਾ ਸਾਹਮਣਾ ਕਰਨ ਵਾਲੇ ਵਿਅਕਤੀਆਂ ਦੀ ਗਿਣਤੀ ਹੁਣ ਪੋਲਿਟਿਕਸ ਦੇ ਵਿੱਚ ਸ਼ਾਮਲ ਆ, ਤਾਂ ਫਿਰ ਸਾਊ ਬੰਦਾ ਉੱਥੇ ਕਿੱਥੇ ਖੜੂ ਆ ਕੇ?
ਦੇਖੋ, ਤਾਂ ਵੀ ਲੜਨਾ ਤਾਂ ਪੈਂਦਾ ਸਿਸਟਮ ਨਾਲ।
ਹੂੰ ਹੂੰ।
ਸੋ ਜੇਕਰ ਇਹੀ ਸੋਚ ਕੇ ਇਹਨਾਂ ਨੂੰ ਛੱਡਤਾ ਫਿਰ ਅਗਲੀ ਵਾਰ 543 ਚੋਂ 542 ਬੈਠੇ ਹੋਣਗੇ।
<laughs> ਜੀ ਜੀ ਬਿਲਕੁਲ।
ਸੋ ਹਲੇ ਵੀ ਤੁਹਾਨੂੰ ਆਸ ਦੀ ਕਿਰਨ ਜਗਾ ਕੇ ਰੱਖਣੀ ਪੈਣੀ ਹੈ ਕਿ ਇਹ ਗਿਣਤੀ 46% ਹੈ, ਇਹਦਾ ਮਤਲਬ 54% ਅਜੇ ਵੀ ਦਰੁਸਤ ਵਾਲੇ ਹੈਗੇ ਨੇ।
ਜੀ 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 ਹਾਂ ਜੀ, ਉਹ ਸਾਫ਼ ਰੈਕੋਰਡ ਵਾਲੇ ਬੰਦੇ ਨੇ।
ਸੋ ਇਸ ਲਈ ਉਹਨਾਂ ਦੀ ਗਿਣਤੀ ਵਧਾਉਣ ਵੱਲ ਧਿਆਨ ਦੇਣ ਦੀ ਲੋੜ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਦੀਪਕ ਜੀ, ਬਹੁਤ ਸਿਆਣੀ ਗੱਲ ਹਰ ਵਾਰ ਦੀ ਤਰ੍ਹਾਂ। ਅੱਛਾ, ਇਹ ਦੱਸਿਓ, ਪਿਛਲੇ ਸਾਲ ਦੇਖੋ ਜਿਹੜੀ ਹੜ੍ਹਾਂ ਦੀ ਸਿਚੁਏਸ਼ਨ ਬਣੀ ਸੀ ਪਟਿਆਲੇ ਡੇਰਾਬੱਸੀ ਦੇ ਇਲਾਕੇ ਦੇ ਵਿੱਚ, ਉਹ ਬਹੁਤ ਗੰਭੀਰ ਸਿਚੁਏਸ਼ਨ ਹੋ ਗਈ ਸੀ ਜੀ ਪੰਜਾਬ ਦੇ ਹੋਰ ਇਲਾਕਿਆਂ 'ਚ ਵੀ। ਪਿਛਲੇ ਸਾਲਾਂ 'ਚ ਅਸੀਂ ਵੇਖਿਆ ਵੀ ਹੜ੍ਹਾਂ ਨੇ ਨੁਕਸਾਨ ਕਿੰਨਾ ਕੀਤਾ ਵੱਖੋ ਵੱਖਰੇ ਏਰੀਆਜ਼ ਦੇ ਵਿੱਚ। ਹੁਣ ਐਤਕੀ ਹੜ੍ਹਾਂ ਨੂੰ ਲੈ ਕੇ ਸਰਕਾਰ ਦੀ ਤਿਆਰੀ ਕਿਹੋ ਜਿਹੀ ਹੈ ਜੀ?
ਵਿਜੇ ਜੀ, ਹੋਇਆ ਕੀ ਕਿ ਕੱਲ ਆਪਾਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਝੋਨੇ ਲਾਉਣ ਨੂੰ ਲੈ ਕੇ ਮੀਟਿੰਗ ਦੀ ਗੱਲ ਕਰ ਰਹੇ ਸੀ।
ਹਾਂਜੀ ਹਾਂਜੀ।
ਉਸ ਦੌਰਾਨ ਨਹਿਰੀ ਵਿਭਾਗ ਨੇ ਇੱਕ ਰਿਕਾਰਡ ਦਿੱਤਾ ਕਿ ਅਸੀਂ ਜੀ ਨਹਿਰੀ ਪਾਣੀ ਕਿਸਾਨਾਂ ਤੱਕ ਪਹੁੰਚਣ ਦੇ ਲਈ ਨਹਿਰਾਂ ਦੀ ਸਫਾਈ ਕਰਤੀ, ਖਾਲਾਂ ਦੀ ਸਫਾਈ ਕਰਾਤੀ, ਸੂਏ ਸਾਫ਼ ਕਰਾਤੇ ਜੀ, ਮੋਗੇ ਮੋਗੇ ਸਾਰੇ ਠੀਕ ਨੇ ਜੀ, ਪਾਣੀ ਪਹੁੰਚੂਗਾ ਜੀ ਸਾਰੇ ਤੱਕ।
ਹੂੰ।
ਤੇ ਜਦੋਂ ਇਹ ਮੇਰੇ ਧਿਆਨ ਚ ਆਇਆ ਨਹਿਰਾਂ ਦੀ ਸਫਾਈ, ਮੈਂ ਕਿਹਾ ਵੀ ਦਿਨ ਤਾਂ ਮਾਨਸੂਨ ਦੇ ਆਉਣ ਵਾਲੇ ਨੇ, ਤੇ ਉਹ ਤੋਂ ਬਾਅਦ ਸਾਡੇ ਦਰਿਆਵਾਂ ਦਾ ਕੀ ਹਾਲ ਹੈ, ਸਾਡੀਆਂ ਨਦੀਆਂ ਦਾ ਕੀ ਹਾਲ ਹੈ, ਹੈ ਨਾ, ਸਾਡੇ ਚੋਇਆਂ ਦਾ ਕੀ ਹਾਲ ਹੈ, ਮੈਂ ਕਿਹਾ ਉਹ ਤਾਂ ਚੈੱਕ ਕਰੀਏ।
ਬਿਲਕੁਲ। ਜੀ।
ਜਦੋਂ ਇਹ ਪਤਾ ਕਰ ਲਈ, ਮੈਂ ਕੁਝ ਮੀਡੀਆ ਕਰਮੀਆਂ ਨਾਲ, ਸਾਥੀਆਂ ਨਾਲ ਉਹਨਾਂ ਦੀਆਂ ਰਿਪੋਰਟਾਂ ਜ਼ਿਲ੍ਹਾ ਵਾਈਜ਼ ਫਰੋਲਾ ਫਰਾਲੀ ਕੀਤੀ, ਤਾਂ ਹੈਰਾਨੀ ਵਾਲੀ ਗੱਲ ਆਈ ਕਿ ਪਿਛਲੀ ਵਾਰ ਜਿੱਥੇ ਜਿੱਥੇ ਹੜ੍ਹ ਆਇਆ ਸੀ, ਲਗਭਗ ਅੱਧਾ ਪੰਜਾਬ ਡੁੱਬ ਗਿਆ ਸੀ ਪਿਛਲੀ ਵਾਰ, ਤੇ ਕਿਸੇ ਵੀ ਥਾਂ ਤੇ ਤਿਆਰੀ ਨਹੀਂ ਦਿਖੀ ਕੋਈ ਪ੍ਰਸ਼ਾਸਨ ਦੀ।
ਜੀ ਜੀ।
ਕਿਤੇ ਕੰਮ ਅਧੂਰਾ ਪਿਆ ਹੈ, ਕਿਤੇ ਕੰਮ ਫਸਿਆ ਪਿਆ, ਕਿਤੇ ਕੋਈ ਮਾਮਲਾ ਪਿਆ, ਕਿਤੇ ਮੁੜ ਕੇ ਕਿਸੇ ਨੂੰ ਚੇਤੇ ਨਹੀਂ।
ਹੂੰ
ਤੁਸੀਂ ਮੋਟਾ ਜਿਹਾ ਅੰਦਾਜ਼ਾ ਲਾਓ ਕਿ ਪਿਛਲੀ ਵਾਰ ਜਲੰਧਰ, ਲੁਧਿਆਣਾ, ਹੁਸ਼ਿਆਰਪੁਰ, ਫਿਰੋਜ਼ਪੁਰ, ਮਾਨਸਾ, ਰੋਪੜ, ਪਟਿਆਲਾ, ਮੋਹਾਲੀ, ਸੰਗਰੂਰ, ਤਰਨਤਾਰਨ, ਸਾਰੇ ਥਾਵਾਂ ਦੇ ਉੱਤੇ ਪਾਣੀ ਦੀ ਮਾਰ ਸੀ।
ਜੀ
ਇੱਕ ਪਾਸੇ ਸਤਲੁਜ, ਦੂਏ ਪਾਸੇ ਘੱਗਰ।
ਜੀ।
ਤੇ ਜਦੋਂ ਮੈਂ ਉਸ ਵੱਲ ਨੂੰ ਦੇਖਦਾ ਤਾਂ ਜੀ ਕਹਿੰਦੇ ਕਿਤੇ ਕੋਈ ਤਿਆਰੀ ਨਹੀਂ। ਤੁਸੀਂ ਇੱਥੇ ਹਿਸਾਬ ਲਾ ਲਓ, ਹਰੀਕੇ ਪੱਤਣ ਜਿਹੜੇ ਥਾਵਾਂ ਟੁੱਟੀਆਂ, ਜਿੱਥੋਂ ਪਾਣੀ ਡਿੱਗਿਆ, ਉਹ ਅਜੇ ਵੀ ਬੋਰੀਆਂ ਦੇ ਸਹਾਰੇ ਹੀ ਹੈ, ਉਸ ਨੂੰ ਅਜੇ ਵੀ ਦਰੁਸਤ ਨਹੀਂ ਕੀਤਾ, ਹੈ ਨਾ।
ਹੂੰ ਹੂੰ ਜੀ।
ਇਸੇ ਤਰ੍ਹਾਂ ਤੁਸੀਂ ਇਹ ਦੇਖੋ ਕਿ ਸਤਲੁਜ ਨੇ ਜਿੱਥੇ ਜਿੱਥੇ ਪਿਛਲੀ ਵਾਰ ਮਾਰ ਕੀਤੀ, ਹੈ ਨਾ, ਉੱਥੇ ਉਹਦੇ ਬਦਲ ਦੇ ਲਈ, ਉਹਦੇ ਹੁਣ ਦੇ ਲਈ ਉਹਦੀ ਸਫਾਈ ਜਾਂ ਕੋਈ ਕੁਝ ਨਹੀਂ ਕੀਤਾ।
ਹੂੰ ਹੂੰ
ਹੋਰ ਛੱਡੋ, ਲੁਧਿਆਣੇ 'ਚ ਬੁੱਢਾ ਨਾਲਾ ਮਤਲਬ ਮਾਰ ਕਰਦਾ ਹੈ ਬਰਸਾਤਾਂ ਦੇ ਵਿੱਚ ਆ ਕੇ।
ਜੀ। ਹੂੰ
ਇਹ ਕਿਸੇ ਸਮੇਂ 200 ਫੁੱਟ ਤੋਂ ਵੱਧ ਚੌੜਾ ਸੀ।
ਜੀ।
200 ਫੁੱਟ ਦੀ ਚੌੜਾਈ ਵਾਲਾ ਇਹ ਬੁੱਢਾ ਦਰਿਆ ਹੁਣ 15 ਫੁੱਟ ਚੌੜਾ ਵਗ ਰਿਹਾ ਹੈ,
ਹੂੰ ਹੂੰ
ਤੇ ਉਹਦੀ ਥਾਂ ਦੇ ਉੱਤੇ ਨਜਾਇਜ਼ ਕਬਜ਼ਾ ਜਾਂ ਉਹਦੇ ਤੇ ਆਲੇ ਦੁਆਲੇ ਗੰਦ ਦੇ ਇੰਨਾ ਕੁਛ ਹੈ ਕਿ ਫਿਰ ਉਹ ਜਦੋਂ ਪਾਣੀ ਆਉਂਦਾ ਖੜਦਾ। ਹੁਣ ਜਲੰਧਰ ਔਰ ਲੁਧਿਆਣੇ ਖੇਤਰ 'ਚ ਕਹਿੰਦੇ ਅੱਜ ਦੀ ਤਰੀਕ 'ਚ ਜਦੋਂ ਅਜੇ ਮਾਨਸੂਨ 15 ਦਿਨਾਂ ਬਾਅਦ ਆਉਣਾ, ਜੇ ਬਰਸਾਤਾਂ ਆਈਆਂ ਨਹੀਂ, ਕਹਿੰਦੇ ਸਤਲੁਜ ਖਤਰੇ ਦੇ ਨਿਸ਼ਾਨ ਦੇ ਨੇੜੇ ਤੇੜੇ ਵਗ ਰਿਹਾ।
ਜੀ। ਹੂੰ
ਅਜੇ ਤਾਂ ਹਿਮਾਚਲ 'ਚ ਵੀ ਮੀਂਹ ਨਹੀਂ ਪਏ, ਉੱਪਰ ਵੀ ਪਹਾੜਾਂ ਤੇ ਨਹੀਂ ਮੀਂਹ ਆਏ, ਤੇ ਫੇਰ ਇਹ ਕਿਉਂ ਹੈ?
ਜੀ ਜੀ ਜੀ।
ਕਹਿੰਦੇ ਜੀ ਉਹ ਇਸ ਲਈ ਹੈ ਕਿ ਸਫਾਈ ਨਹੀਂ ਹੋਈ, ਉਹ 'ਚ ਥਾਂ ਹੀ ਨਹੀਂ ਬਚੀ ਵੀ, ਕਿਤੇ ਰੇਤਾ ਫਸਿਆ ਤੇ ਕਿਤੇ ਗਾਦ ਫਸੀ ਹੈ।
ਹੂੰ
ਮਤਲਬ ਜਲੰਧਰ, ਰੋਪੜ ਕਿਤੇ ਸਤਲੁਜ ਦੀ ਸਫਾਈ ਨਹੀਂ, ਲੁਧਿਆਣੇ ਦੇ ਵਿੱਚ ਨਜਾਇਜ਼ ਕਬਜ਼ੇ ਨੇ, ਹੈਨਾ। ਤੇ ਅਜਿਹੇ 'ਚ ਫਿਰ ਜਦੋਂ 15 ਦਿਨ ਰਹਿ ਗਏ ਲਗਭਗ, ਮੌਸਮ ਵਿਭਾਗ ਦਾ ਕਹਿਣਾ ਕਿ ਮੁੰਬਈ ਤੱਕ ਅੱਪੜ ਚੁੱਕਿਆ ਮਾਨਸੂਨ ਤੇ ਪੰਜਾਬ ਦੇ ਵਿੱਚ 26-27 ਜੂਨ ਦੇ ਨੇੜੇ ਤੇੜੇ ਅੱਪੜ ਸਕਦਾ। ਤੇ ਜਦੋਂ 14-15 ਦਿਨ ਰਹਿੰਦੇ ਹੋਣ ਤੇ ਤਾਂ ਵੀ ਪ੍ਰਸ਼ਾਸਨ ਸੁੱਤਾ ਰਹੇ, ਸਰਕਾਰ ਸੁੱਤੀ ਰਹੇ, ਫਿਰ ਫਿਕਰ ਤਾਂ ਹੁੰਦਾ ਜੀ।
ਜੀ।
ਸੋ ਇਸ ਲਈ ਇਸ ਮਸਲੇ ਤੇ ਅਜੇ ਵੀ ਕਿਤੇ ਕੰਮ ਨਹੀਂ। ਮੈਨੂੰ ਅਜੇ ਵੀ ਯਾਦ ਹੈ ਕਿ ਜਲੰਧਰ ਖੇਤਰ 'ਚ 200 ਕਰੋੜ ਦਾ ਨੁਕਸਾਨ ਹੋ ਗਿਆ ਸੀ, ਹੈਨਾ।
ਹੂੰ
ਆਹ ਰੋਪੜ ਜ਼ਿਲ੍ਹੇ ਦੇ 150-200 ਪਿੰਡ ਡੁੱਬ ਗਏ ਸੀਗੇ ਤੇ ਸ਼ਹਿਰਾਂ 'ਚ ਵੀ ਪਾਣੀ ਵੜ ਗਿਆ ਸੀਗਾ।
ਜੀ।
ਸੋ ਉਹਦੇ ਬਾਵਜੂਦ ਤੁਹਾਡੀ ਕੋਈ ਤਿਆਰੀ ਨਹੀਂ ਨਜ਼ਰ ਆਉਂਦੀ, ਸੋ ਇਹ ਫਿਕਰਮੰਦੀ ਵਾਲਾ ਪਹਿਲੂ ਹੈ।
ਹੂੰ ਦੀਪਕ ਜੀ, ਇੱਕ ਕੁਵੈਤ ਤੋਂ ਖਬਰ ਆਈ ਹੈ ਜੀ ਅੱਜ, ਬੜੀ ਦਰਦਨਾਕ ਖਬਰ ਹੈ ਇਹ ਕਿ ਉੱਥੇ ਦੀ ਇੱਕ ਰਿਹਾਇਸ਼ੀ ਇਮਾਰਤ ਦੇ ਵਿੱਚ ਅੱਗ ਲੱਗੀ ਤੇ ਤਕਰੀਬਨ 160 ਕੁ ਲੋਕ ਉੱਥੇ ਰਹਿੰਦੇ ਸੀ, ਭਾਰਤੀ ਮੂਲ ਦੇ ਵੀ ਕਈ ਵਿਅਕਤੀ ਉੱਥੇ ਰਹਿੰਦੇ ਸੀ, ਉਹਨਾਂ ਦੀ ਮੌਤ ਹੋਣ ਦੀ ਖਬਰ ਆ। ਕੀ ਅਪਡੇਟ ਹੈ ਜੀ ਇਸ ਵੇਲੇ ਉੱਥੋਂ?
ਹਾਂ ਬਿਲਕੁਲ, ਬੜੀ ਮੰਦਭਾਗੀ ਖਬਰ ਆ ਰਹੀ ਹੈ ਕੁਵੈਤ ਦੇ ਮਗਾਫ ਸ਼ਹਿਰ ਤੋਂ।
ਹੂੰ ਹੂੰ
ਮਗਾਫ ਸ਼ਹਿਰ ਦੇ ਵਿੱਚ ਇੱਕ ਇਮਾਰਤ ਹੈ ਜਿਹੜੀ NBTC ਦੇ ਜਿਹੜੇ ਮਜ਼ਦੂਰ ਸੀਗੇ ਉਸ ਕੰਪਨੀ ਨਾਲ ਸੰਬੰਧਿਤ, ਉਹ ਉੱਥੇ ਰਹਿੰਦੇ ਸੀਗੇ। ਜ਼ਿਆਦਾਤਰ ਲੇਬਰ ਭਾਈਚਾਰਾ ਉੱਥੇ ਰਹਿ ਰਿਹਾ ਸੀਗਾ ਔਰ 200 ਦੇ ਕਰੀਬ ਗਿਣਤੀ ਦੱਸੀ ਜਾ ਰਹੀ ਹੈ ਕਿ ਉਹਨਾਂ ਫਲੈਟਾਂ 'ਚ ਰਹਿ ਰਹੀ ਸੀ।
ਜੀ।
ਕੁਵੈਤ ਦੇ ਸਮੇਂ ਅਨੁਸਾਰ ਸਵੇਰੇ 6 ਕੁ ਵਜੇ ਦੱਸਿਆ ਜਾ ਰਿਹਾ ਕਿ ਉੱਥੇ ਅਚਾਨਕ ਗਰਾਊਂਡ ਫਲੋਰ ਤੇ ਇੱਕ ਰਸੋਈ ਚੋਂ ਅੱਗ ਸਭ ਤੋਂ ਪਹਿਲਾਂ ਦੇਖੀ ਗਈ, ਉਹ ਤੋਂ ਬਾਅਦ ਸਕਿੰਟਾਂ 'ਚ ਉਹ ਪੂਰੀ ਬਿਲਡਿੰਗ 'ਚ ਫੈਲ ਗਈ।
ਅੱਛਾ ਜੀ। ਹੂੰ
ਤੇ ਉਹਦੇ ਵਿੱਚੋਂ ਹੁਣ ਤੱਕ ਜਿਹੜੀ ਮਤਲਬ ਕਿ ਜਾਣਕਾਰੀ ਮਿਲ ਰਹੀ ਹੈ ਉਹਦੇ ਹਿਸਾਬ ਨਾਲ 49 ਤੋਂ 50 ਮੌਤਾਂ ਹੋਣ ਦੀ ਖਬਰ ਹੈ, ਜਦੋਂ ਕਿ 60 ਦੇ ਕਰੀਬ ਲੋਕ ਜ਼ਖਮੀ ਦੱਸੇ ਜਾ ਰਹੇ ਨੇ।
ਇਹਦੇ ਵਿੱਚੋਂ 40 ਦੇ ਕਰੀਬ ਭਾਰਤੀ ਹੋਣ ਦਾ ਖਦਸ਼ਾ ਹੈ। ਸੋ ਨਾ ਤਾਂ ਅਜੇ ਮਤਲਬ ਭਾਰਤ ਸਰਕਾਰ ਨੇ ਕੋਈ ਅਧਿਕਾਰਤ ਤੌਰ ਤੇ ਇਹਦਾ ਐਲਾਨ ਕੀਤਾ। ਹਾਂ, ਜੇਕਰ ਉਹਨਾਂ ਦੇ ਪੇਜਾਂ ਤੇ ਜਾ ਕੇ ਦੇਖਿਆ ਵੀ ਜਾਵੇ, ਜਾਣਕਾਰੀ ਲਈ ਵੀ ਜਾਵੇ, ਤਾਂ ਵਿਦੇਸ਼ ਮੰਤਰਾਲੇ ਦੇ ਹਿਸਾਬ ਨਾਲ ਅਜੇ 30 ਜ਼ਖਮੀਆਂ ਤੱਕ ਦੀ ਜਾਣਕਾਰੀ ਉਹ ਜਨਤਕ ਕਰ ਰਹੇ ਨੇ।
ਹੂੰ ਹੂੰ
ਸੋ ਪਰ ਜਿਹੜੀ ਮੀਡੀਆ ਦੇ ਹਵਾਲੇ ਨਾਲ ਜਾਂ ਕੁਵੈਤ ਦੇ ਹਵਾਲੇ ਨਾਲ ਜਿਹੜੀਆਂ ਖਬਰਾਂ ਆ ਰਹੀਆਂ ਨੇ, ਉਹ ਆ ਰਹੀਆਂ ਨੇ ਕਿ 49 ਤੋਂ 50 ਦੀ ਮੌਤ ਹੋ ਚੁੱਕੀ ਹੈ ਤੇ 60 ਦੇ ਕਰੀਬ ਲੋਕ ਜ਼ਖਮੀ ਨੇ, ਔਰ ਜਿਨ੍ਹਾਂ ਦੀ ਮੌਤ ਹੋਈ ਹੈ ਉਹਨਾਂ 'ਚ 40 ਭਾਰਤੀ ਮੂਲ ਦੇ ਨੇ।
ਹੂੰ ਹੂੰ
ਔਰ ਇਹ ਵੀ ਅੰਦਾਜ਼ਾ ਲਾਇਆ ਜਾ ਰਿਹਾ ਕਿ ਇੱਥੇ ਜ਼ਿਆਦਾਤਰ ਕੇਰਲਾ, ਤਾਮਿਲਨਾਡੂ ਜਾਂ ਤੁਸੀਂ ਕਹਿ ਸਕਦੇ ਨਾਰਥ ਇੰਡੀਅਨ, ਉਹ ਜ਼ਿਆਦਾਤਰ ਇਹਨਾਂ ਦੇ ਵਿੱਚ ਸ਼ਾਮਲ ਨੇ।
ਹੂੰ ਹੂੰ
ਸੋ ਹੋ ਸਕਦਾ ਹੈ ਕਿ ਜੇ ਪੰਜਾਬੀ ਭਾਈਚਾਰੇ ਦਾ ਕੋਈ ਨੁਮਾਇੰਦਾ ਨਾ ਹੋਵੇ। ਫਿਲਹਾਲ ਇਹ ਜਾਣਕਾਰੀ ਹੈ। ਪਰਮਾਤਮਾ ਕਰੇ ਕਿਸੇ ਦੀ ਵੀ ਜਾਨ ਨਾ ਜਾਵੇ, ਘਟਨਾ ਬਹੁਤ ਮੰਦਭਾਗੀ ਹੈ, ਪਰ ਜੋ ਹਾਦਸਾ ਵਾਪਰ ਗਿਆ ਹੁਣ ਗਿਆ ਨੂੰ ਵਾਪਸ ਨਹੀਂ ਲਿਆ ਜਾ ਸਕਦਾ।
ਜੀ।
ਪਰ ਇਸ ਦਾ ਵਧਣ ਦਾ ਖਦਸ਼ਾ ਅਜੇ ਵੀ ਬਣਿਆ ਹੋਇਆ ਕਿ ਕਿਤੇ ਗਿਣਤੀ ਹੋਰ ਨਾ ਵੱਧ ਜਾਵੇ, ਕਿਉਂ ਕਈਆਂ ਦੇ 80% ਤੋਂ 90% ਝੁਲਸ ਚੁੱਕੇ ਨੇ ਲੋਕ।
ਹੂੰ ਹੂੰ
ਹਾਂ, ਪਤਾ ਇਹ ਲੱਗ ਰਿਹਾ ਕਿ ਤੁਰੰਤ ਦਿੱਲੀ ਬੈਠਕ ਬੁਲਾਈ ਗਈ ਹੈ, ਨਰਿੰਦਰ ਮੋਦੀ ਹੋਰਾਂ ਨੇ ਉਹ ਬੈਠਕ ਕੀਤੀ ਹੈ।
ਜੀ।
ਉਹ ਤੋਂ ਬਾਅਦ ਹੋ ਸਕਦਾ ਹੈ ਸਵੇਰੇ ਸਾਡੇ ਜਿਹੜੇ ਵਿਦੇਸ਼ ਰਾਜ ਮੰਤਰੀ ਨੇ ਉਹ ਕੁਵੈਤ ਲਈ ਰਵਾਨਾ ਹੋਣ।
ਹਾਂਜੀ।
ਮੈਂ ਦਰਸ਼ਕਾਂ ਨੂੰ ਇਹ ਵੀ ਦੱਸ ਦਿਆਂ ਕਿ ਕੁਵੈਤ ਦੀ ਜਿਹੜੀ ਕੁੱਲ ਆਬਾਦੀ ਹੈ ਉਹਦੇ ਵਿੱਚ ਲਗਭਗ 21% ਸਾਡੇ ਭਾਰਤੀ ਨੇ, ਬਹੁਤ ਵੱਡੀ ਗਿਣਤੀ ਦੇ ਵਿੱਚ।
ਉਹ ਅੱਛਾ ਜੀ।
ਜੀ ਹਾਂ, ਕੁਵੈਤ ਦੀ ਮਤਲਬ ਕੁੱਲ ਆਬਾਦੀ ਬਹੁਤ ਥੋੜੀ ਹੈ, ਜ਼ਿਆਦਾ ਨਹੀਂ ਇੰਨੀ, ਤੇ ਉਹਦੇ ਵਿੱਚ 21% ਸਾਡੇ ਭਾਰਤੀ ਨੇ, ਲਗਭਗ 10 ਲੱਖ ਤੋਂ ਵੱਧ ਭਾਰਤੀ ਨੇ ਉੱਥੇ।
ਹੂੰ ਜੀ ਜੀ।
ਸੋ ਉਹਨਾਂ 'ਚ ਇਸ ਘਟਨਾ ਵਾਲੀ ਥਾਂ ਦੇ ਉੱਤੇ ਜ਼ਿਆਦਾਤਰ ਮੰਨਿਆ ਜਾ ਰਿਹਾ ਕਿ ਨਾਰਥ ਇੰਡੀਅਨ ਸੀ, ਜਿਨ੍ਹਾਂ 'ਚ ਕੇਰਲਾ, ਤਾਮਿਲਨਾਡੂ ਸਾਈਡ ਵਾਲੇ ਜ਼ਿਆਦਾ ਰਹੇ ਸੀ।
ਹੂੰ। ਕੁਵੈਤ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਭਾਰਤੀ ਪਹਿਲਾਂ ਤੋਂ ਰਹਿੰਦੇ ਰਹੇ ਨੇ। ਜਦੋਂ ਸੱਦਾਮ ਹੁਸੈਨ ਨੇ ਹਮਲਾ ਵੀ ਕੀਤਾ ਸੀ, ਜਦੋਂ ਗਲਫ ਵਾਰ ਹੋਈ ਸੀ, ਉਦੋਂ ਬਹੁਤ ਵੱਡੀ ਗਿਣਤੀ, ਜਦੋਂ ਆਈ ਕੇ ਗੁਜਰਾਲ ਜਹਾਜ਼ ਲੈ ਕੇ ਗਏ ਸੀ ਤਾਂ ਉਹਨਾਂ ਨੂੰ ਉੱਥੋਂ ਰੈਸਕਿਊ ਕੀਤਾ ਗਿਆ ਸੀ।
ਬਿਲਕੁਲ ਬਿਲਕੁਲ, ਤਦ ਵੀ ਹਾਂ ਗਏ ਸੀ, ਬਿਲਕੁਲ, ਹਾਂ,
ਸੋ ਭਾਰਤੀਆਂ ਦਾ ਉੱਥੇ ਆਉਣ ਜਾਣ ਕਾਫੀ ਕਈ ਦਹਾਕਿਆਂ ਦਾ ਬਣਿਆ ਹੋਇਆ ਜੀ।
ਦਹਾਕਿਆਂ ਤੋਂ।
ਜੀ।